ਪੁਰਾਤਨ ਸ਼ਸਤਰ ਸਾਰੇ। ਇਹ ਲੰਗਰ ਤਿਆਰ ਹੋ ਰਿਹਾ ਜੀ। ਬੀਬੀਆਂ ਸੇਵਾ ਕਰਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਉੱਧਰ ਵੀ ਆਟਾ ਛਾਣਿਆ ਜਾ ਰਿਹਾ, ਕਿਉਂਕਿ ਵਿਸਾਖੀ ਦੀਆਂ ਤਿਆਰੀਆਂ ਨੇ, ਚੱਲ ਰਿਹਾ ਵਿਸਾਖੀ ਦਾ ਕੰਮ। ਲਓ ਜੀ, ਇਹ ਸੇਵਾ ਚੱਲ ਰਹੀ ਹੈ ਨਿਸ਼ਾਨ ਸਾਹਿਬ ਦੀ। ਉੱਤੇ ਖਾਲਸਾ ਚੋਲਾ ਸਾਹਿਬ ਬਦਲ ਰਹੇ ਨੇ। ਦੇਖੋ ਕਿੰਨੀ ਵੱਡੀ ਗੱਲ ਹੈ, ਬਿਲਕੁਲ ਇੰਨਾ ਉੱਚਾ। ਇੱਧਰ ਗੁਰੂ ਘਰ ਲੰਗਰ ਦੀ ਉਸਾਰੀ ਹੋ ਰਹੀ ਹੈ, ਤਿਆਰੀ ਉਸਾਰੀ ਉਹਦੀ ਹੈ ਨਾ। ਇੱਥੇ ਮੁੱਖ ਸੇਵਾਦਾਰ ਬਾਬਾ ਸਿਕੰਦਰ ਸਿੰਘ ਜੀ ਨੇ ਤੇ ਬਾਕੀ ਨਾਲ ਫੌਜਾਂ ਗੁਰੂ ਦੀਆਂ ਲਾਡਲੀਆਂ।
ਸਤਿਗੁਰੂ ਨਿਉਟਿਓਂ ਕੇ ਓਟ, ਨਿਆਸਰੋਂ ਕੇ ਆਸਰੇ, ਨਿਗਤਿਓਂ ਕੇ ਗਤ, ਨਿਪੱਤਿਓਂ ਕੇ ਪੱਤ, ਨਿਧਰਿਆਂ ਦੇ ਧਰ, ਅਕਾਲ ਪੁਰਖ ਅੰਤਰਜਾਮੀ ਸੱਚੇ ਪਿਤਾ, ਆਪ ਜੀਓ ਕੇ ਹਜ਼ੂਰ ਅਰਦਾਸਾਂ ਬੇਨਤੀਆਂ ਜੋਦੜੀਆਂ ਮਹਾਰਾਜ ਸੱਚੇ ਪਾਤਸ਼ਾਹ। ਖਾਲਸੇ ਪੰਥ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ ਹਨ ਮਹਾਰਾਜ ਸੱਚੇ ਪਾਤਸ਼ਾਹ। ਇਸ ਵੇਲੇ ਮਹਾਰਾਜ ਨਿਸ਼ਾਨ ਸਾਹਿਬਾਂ ਦੀ ਸੇਵਾਵਾਂ ਚੱਲ ਰਹੀਆਂ ਮਹਾਰਾਜ ਸੱਚੇ ਪਾਤਸ਼ਾਹ। ਇਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਰਗੜੋ ਰਗੜਾਈ ਹੋਈ, ਭੁੱਖਾ ਨੰਗਾ ਰਿਹਾ ਨਾ ਕੋਈ ਮਹਾਰਾਜ ਸੱਚੇ ਪਾਤਸ਼ਾਹ। ਸ਼ਹੀਦੀ ਦੇਗਾਂ ਦੇ ਬਾਟੇ ਤਿਆਰ ਬਰ ਤਿਆਰ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ। ਸ਼ਹੀਦੀ ਦੇਗਾਂ ਲਾਉਂਦਿਆਂ ਰਗੜੋ ਰਗੜਾਈ ਕਰਦਿਆਂ ਏਕ ਨਹੀਂ ਅਨੇਕ ਹੀ ਪ੍ਰਕਾਰ ਦੀਆਂ ਬੇਅੰਤ ਤਰੁੱਟੀਆਂ ਭੁੱਲਾਂ ਰਹਿ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ਼ ਕਰਨਾ, ਗਾਂਹ ਤੋਂ ਸੁਮੱਤ ਬਖਸ਼ਣੀ, ਸੇਵਾ ਸਿਮਰਨ ਕਰਨ ਦਾ ਬਲ ਤੇ ਉਦਮ ਬਖਸ਼ਣਾ, ਤੰਦਰੁਸਤੀਆਂ ਖੁਸ਼ੀਆਂ ਖੇੜੇ ਬਖਸ਼ਣੇ। ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਸਮਾਗਮਾਂ ਵਿੱਚ ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਇਆ, ਬੇਅੰਤ ਰਸਤਾਂ ਵਸਤਾਂ ਹਾਜ਼ਰ ਹੋਈਆਂ। ਮਹਾਰਾਜ ਸੱਚੇ ਪਾਤਸ਼ਾਹ, ਡਾਕਟਰ ਰਤਨ ਸਿੰਘ ਜੀਆਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ। ਮਹਾਰਾਜ, ਆਪ ਜੀ ਨੇ ਕਿਰਪਾ ਕਰਨੀ, ਖਜ਼ਾਨੇ ਭਰਪੂਰ ਕਰਨੇ, ਅਕਾਲ ਕੰਟਕ ਦੂਰ ਕਰਨੇ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ। ਮਹਾਰਾਜ ਸੱਚੇ ਪਾਤਸ਼ਾਹ, ਕਰੋ ਕਿਰਪਾ ਮਹਾਰਾਜ, ਸਾਹਿਬ ਜੀ ਦੇ ਸਮਾਗਮ ਵਿੱਚ ਸੱਚੇ ਪਾਤਸ਼ਾਹ ਸ਼ਹੀਦੀ ਦੇਗਾਂ ਹਾਜ਼ਰ ਮਹਾਰਾਜ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਭ ਸੋਚ ਪਵਿੱਤਰਾ। ਹੁਣ ਲਾਵੋ ਭੋਗਾ ਰਾਏ ਦੀ ਮਾਵਾ ਅਨੁਸਾਰ ਭੋਗ ਲਗੇ, ਭੋਗ ਲੱਗਿਆ ਪ੍ਰਸਾਦ, ਸਾਧ ਸੰਗਤਾਂ ਦੇ ਰਸਨੀ ਲਾਇਕ ਹੋਵੇ। ਜੋ ਜੋ ਛਕੇ ਆਪ ਜੀ ਕਾ ਸਵਾਇਆ ਸਵਾਇਆ। ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪ ਕੇ। ਜੋ ਜੀ ਆਵੇ ਸੋ ਰਾਜੀ ਹੋ ਕੇ ਜਾਵੇ, ਹਰ ਮੈਦਾਨ ਫਤਿਹ ਪਾਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਿੰਘ ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਕੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ, ਮੌਕੇ ਤੇ ਪਹੁੰਚੇ।
ਲੜਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਨੂੰ ਸਤਿ ਸ੍ਰੀ ਅਕਾਲ। ਉਹ ਸੁੱਖਾ ਮਿਰਚਾਂ ਖਸਖਸ ਛਾਣ ਕੇ ਸਾਫ਼ ਕੀਆ ਦੋ ਬਾਰ, ਜਿਹੜਾ ਨੁਗਦਾ ਬਣ ਗਿਆ ਸਿਰ ਮਲੇਛ ਦੇ ਝਾੜ। ਉਹ ਤੇਰੇ ਬੂਹੇ ਦੇ 12-12 ਕੋਹ ਦਾ ਉਜਾੜ, ਸਿੰਘ ਚੜ੍ਹਨਗੇ ਖੇਲਣਗੇ ਸ਼ਿਕਾਰ। ਉਹ ਲੱਗੀ ਰਗੜ ਸ਼ਹੀਦਾਂ ਦੀ ਖੰਡੇ ਦੀ ਤਿੱਖੀ ਧਾਰ, ਪੀਣਗੇ ਬਾਟੇ ਸੂਰਮੇ ਲੈਣਗੇ ਸੀਸ ਨੂੰ ਤਾਰ। ਭੱਜ ਜਾ ਮਲੇਛਾ ਦਿਨ ਕੱਟ ਲੈ ਤੂੜੀ ਵਾਲੇ ਕੋਠੇ 'ਚ ਵੜ ਕੇ। ਉਹ ਬੁੱਢਾ ਤਾਂ ਲਾਊਗਾ ਚੜ੍ਹ ਕੇ, ਲੈ ਜਾਊਗਾ ਫੜ ਕੇ ਡੰਡਾ ਬੇੜੀ ਜੜ ਕੇ। ਦੂਰ ਤੇਰੀ ਮੱਤ ਨੂੰ, ਠੂਠਾ ਤੇਰੇ ਹੱਥ ਨੂੰ, ਤੇਗ ਤੇਰੇ ਲੱਕ ਨੂੰ, ਪਿੱਟੇਗਾ ਜਗਤ ਨੂੰ, ਗੁਰੂ ਘਰ ਦਾ ਦੋਖੀਆ। ਮਲੇਛਾ ਭੱਜ ਜਾ ਜੇ ਆ ਗਿਆ ਗੋਲਾ, ਨਾ ਕੰਧ ਛੱਡਾਂ ਨਾ ਕੋਲਾ, ਭੰਨ ਦੂੰ ਅੱਖਾਂ, ਕਰ ਦੂੰ ਕੰਨਾਂ ਤੋਂ ਬੋਲਾ। ਖਾਲਸਾ ਗੱਜੇ, ਲੰਡੀ ਬੁੱਚੀ ਭੱਜੇ, ਭੱਜੇ ਨੂੰ ਰਸਤਾ ਨਾ ਲੱਝੇ, ਨੱਠ ਨੱਠ ਕੰਧਾਂ ਵਿੱਚ ਵੱਜੇ। ਲੈ ਆ ਗਿਆ ਨੁਗਦਾ, ਸਾਰੇ ਬਾਲ ਬੱਚਿਆਂ ਨੂੰ ਚੁਗਦਾ, ਸਾਰਾ ਖਾਲਸੇ ਨੂੰ ਕੋਈ ਦਾਅਵਾ ਨਹੀਂ ਪੁੱਗਦਾ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੁਰਵਰ ਅਕਾਲ, ਦੇਗ ਤੇਗ ਫਤਿਹ। ਗੁਰੂ ਖਾਲਸੇ ਕੀ ਹਰ ਮੈਦਾਨ
ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਖਾਲਸਾ ਜੀ, ਇੱਕ ਬੇਨਤੀ ਹੈ ਬਈ ਇਹ ਜਿਹੜੀ ਵੀਡੀਓ ਬਣੀ ਹੈ, ਇਹ YouTube ਤੇ ਪਾ ਦਈਏ?
ਪਾਓ, ਪਾਓ।
Thank you very much. Thank you very much.
ਤਾਂ ਸੁੱਖਿਆ ਸੁੱਖ ਵਰਤਾਈਂ।
ਦੁੱਖਾਂ ਦਾ ਕਰੀਂ ਨਾਸ।
ਦੁਸ਼ਟਾਂ ਮਲੇਛਾਂ ਦਾ ਕਰੀਂ ਨਾਸ। ਸ਼ਹੀਦੋ ਸੁੱਖਾ ਪੀਂਦਿਆਂ ਸਭੇ ਕਾਰਜ ਰਾਸ। ਆ ਭੰਗ ਦੇ ਨਿਹੰਗ ਜੀ ਨੇ ਤਿੰਨ ਲੋਕ ਤਾਰੇ ਨੇ। ਨਰਕ ਸੋਈ ਜਾਂਦੇ ਜਿਹੜੇ ਭੰਗ ਤੋਂ ਨਿਆਰੇ ਨੇ। ਉੱਚਾ ਬੂਟਾ ਭੰਗ ਦਾ ਟੱਪ ਸਕੇ ਨਾ ਕੋਈ, ਭੰਗੀ ਆ ਕੇ ਟੱਪ ਗਿਆ ਸ਼ਾਬਾ ਸ਼ਾਬਾ ਹੋਏ। ਨੌਕਰ ਹਜੂਰ ਦੇ ਖਾਂਦੇ ਨਾਲੇ ਘੂਰਦੇ, ਬਾਟੇ ਭਰਪੂਰ ਦੇ, ਭੀੜੀਆਂ ਗਲੀਆਂ 'ਚ ਹਾਥੀ ਝੂਲਦੇ। ਸੁੱਖਿਆ ਤੇਰੀਆਂ ਸਫਾਈਆਂ, ਇਕੱਠੀਆਂ ਹੋ ਮੁਹੰਮਦ ਕੀਆਂ ਜਾਈਆਂ, ਰਸਤਾਂ ਬਸਤਾਂ ਲੈ ਕੇ ਆਈਆਂ, ਖਾਲਸੇ ਨੇ ਚਰਨੀਂ ਲਾਈਆਂ। ਸੁੱਖਾ ਸਿਖਾਈਆਂ ਨੂੰ, ਛਿੱਤਰ ਪੋਲੇ ਕਈਆਂ ਨੂੰ, ਜੁੱਤੀਆਂ ਲੰਬੜਦਾਰਾਂ ਨੂੰ, ਕਾਲੇ ਪਾਣੀ ਕੁੱਕਿਆਂ ਨੂੰ, ਜੇਲ੍ਹ ਖਾਨੇ ਕਾਲੀਆਂ ਨੂੰ, ਰਗੜੇ ਗਾੜੇ ਘੜਾਣ ਡਲੇ ਨਿਹੰਗ ਸਿੰਘਾਂ ਨੂੰ। ਸੁੱਖਾ ਪੀਓ ਮਿਹਰਬਾਨ, ਝੂਲੇ ਕਲਗੀ ਦੇ ਨਿਸ਼ਾਨ, ਖਾਲਸਾ ਰਹੇ ਅਮਰ ਅਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ ਦੇ ਫਤਿਹ।
ਉਹ ਨਹੀਂ, ਇਹਦਾ ਤਾਂ ਇਹ ਉਹ ਨਹਾਉਂਦਾ ਹੀ ਸੀ।
ਹੋਰ?
ਹੈਂ? ਇਸ਼ਨਾਨ ਵਾਲਾ ਭਾਂਡਾ। ਤੇ ਗਲਤ ਕਰਨ ਲੱਗਿਆ ਮੇਰਾ।